ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾ, ਅੱਜ ਆਪਾਂ ਗੱਲਬਾਤ ਕਰਨੀ ਜਿਵੇਂ 826 ਵੈਰਾਈਟੀ ਜਾਂ 327 ਆ ਜਾਂ 872 3386 ਆ, ਜਿਹੜੀਆਂ ਨਵੀਆਂ ਆਪਾਂ ਕਿਸਮਾਂ ਬਿਜਾਈ ਕਰਦੇ ਆ, ਇਹਨਾਂ ਦਾ ਜਿਹੜਾ ਜ਼ਿਆਦਾ ਝਾੜ ਦੇਣ ਦਾ ਕੀ ਕਾਰਨ ਆ, ਕਿਉਂ ਇਹ ਦੂਜੀਆਂ ਕਿਸਮਾਂ ਦੇ ਮੁਕਾਬਲੇ ਜ਼ਿਆਦਾ ਝਾੜ ਦਿੰਦੀਆਂ। ਸੋ ਉਹਦੇ ਬਾਰੇ ਅੱਜ ਆਪਾਂ ਗੱਲਬਾਤ ਕਰਨੀ। ਜਿਹੜੇ ਭਰਾ ਆਪਣੀ ਵੀਡੀਓ ਪਹਿਲੀ ਵਾਰ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਪੇਜ ਨੂੰ ਲਾਈਕ ਤੇ ਫੋਲੋ ਕਰ ਲਿਓ ਤੇ ਹੋਰ ਵੀਰਾਂ ਤੱਕ ਜਾਣਕਾਰੀ ਜ਼ਰੂਰ ਸ਼ੇਅਰ ਕਰਿਓ। ਜਿਵੇਂ ਕਿਸਾਨ ਭਰਾ, ਆਪਾਂ ਸਾਰੇ ਕਿਸਾਨ ਭਰਾ ਜਾਣਦੇ ਵੀ ਖਾਦ ਖੁਰਾਕ ਤਾਂ ਹਰ ਇੱਕ ਵੀਰ ਜਿਹੜਾ ਵੱਧ ਤੋਂ ਵੱਧ ਪਾਉਣ ਦੀ ਕੋਸ਼ਿਸ਼ ਕਰਦਾ ਤਾਂ ਕਿ ਉਹਦੀ ਜਿਹੜੀ ਖੇਤ ਦੇ ਵਿੱਚ ਵੈਰਾਈਟੀ ਬਿਜਾਈ ਕੀਤੀ ਆ ਉਹ ਜਿਹੜਾ ਚੰਗਾ ਤੇ ਸ਼ਾਨਦਾਰ ਝਾੜ ਦੇਵੇ। ਪਰ ਅਸਲ ਦੇ ਵਿੱਚ ਕੁਝ ਕੁ ਜਿਹੜਾ ਵੈਰਾਈਟੀਆਂ ਦੇ ਕਰੈਕਟਰ ਹੁੰਦੇ ਆ ਜਿਹਦੇ ਕਾਰਨ ਉਹ ਜਿਵੇਂ ਜ਼ਿਆਦਾ ਝਾੜ ਦਿੰਦੀਆਂ। ਜਿਵੇਂ ਆਪਾਂ ਗੱਲ ਕਰ ਲਈਏ ਨਸਲ ਦੀ ਗੱਲ ਹੁੰਦੀ ਹੈ, ਜਿਵੇਂ ਆਪਾਂ ਘਰਾਂ ਵਿੱਚ ਪਸ਼ੂ ਰੱਖੇ ਹੁੰਦੇ ਤੇ ਜਿਹੜੀ ਚੰਗੀ ਨਸਲ ਦਾ ਪਸ਼ੂ ਹੋਊਗਾ ਉਹ ਹਮੇਸ਼ਾ ਹੀ ਜ਼ਿਆਦਾ ਦੁੱਧ ਦਊਗਾ। ਇਹ ਜਿਹੜਾ ਆਪਣੀਆਂ ਫਸਲਾਂ ਦੇ ਵਿੱਚ ਹੁੰਦਾ ਫਸਲਾਂ ਦਾ ਕਰੈਕਟਰ ਆ। ਅਤੇ ਜਿਹੜੀ ਗੱਲ ਆਪਾਂ ਖਾਸ ਕਰਕੇ 327 ਜਾਂ 826 'ਚ ਨੋਟ ਕੀਤੀ ਆ ਵੀ ਇਹ ਵੈਰਾਈਟੀਆਂ ਜ਼ਿਆਦਾ ਝਾੜ ਕਿਉਂ ਦਿੰਦੀਆਂ ਦੂਜੀਆਂ ਦੇ ਮੁਕਾਬਲੇ, ਕਿਉਂਕਿ ਹੈ ਤਾਂ ਆਖਰ ਵਿੱਚ ਇਹ ਕਣਕ ਹੀ, ਉਹ ਵੀ ਕਣਕ ਦੀਆਂ ਵੈਰਾਈਟੀਆਂ ਅਤੇ ਇਹ ਵੀ ਕਣਕ ਦੀਆਂ ਵੈਰਾਈਟੀਆਂ ਹੀ। ਤਾਂ ਇਹਦੇ ਵਿੱਚ ਜਿਹੜੀਆਂ ਦੋ ਮੇਨ ਗੱਲਾਂ ਆਪਾਂ ਨੋਟ ਕੀਤੀਆਂ, ਸਭ ਤੋਂ ਇਹਦੇ ਵਿੱਚ ਹੁੰਦਾ ਵੀ ਜਿਹੜਾ ਇਸ ਕਣਕ ਦੇ ਨਾੜ, ਜਿਹੜਾ ਦਾ ਕਣਕ ਦਾ ਨਾੜ ਆ ਉਹ ਦੂਜੀਆਂ ਦੇ ਮੁਕਾਬਲੇ ਕਾਫੀ ਜ਼ਿਆਦਾ ਮੋਟਾ ਹੁੰਦਾ ਅਤੇ ਮੋਟਾ ਹੋਣ ਕਾਰਨ ਇਹਦੇ ਵਿੱਚ ਜਿਹੜੀ ਖਾਦ ਖੁਰਾਕ ਉਹ ਜ਼ਿਆਦਾ ਜਿਹੜੀ ਸਟੋਰ ਹੁੰਦੀ ਆ। ਅਤੇ ਦੂਜਾ ਇਹਦਾ ਕਾਰਨ ਨੋਟ ਕੀਤਾ ਵੀ ਇਹਦਾ ਝੰਡਾ ਪੱਤਾ, ਹਮੇਸ਼ਾ ਹੀ ਉਹ ਵੈਰਾਈਟੀ ਜ਼ਿਆਦਾ ਝਾੜ ਦਿੰਦੀ ਜਿਹਦਾ ਝੰਡਾ ਪੱਤਾ ਲੰਬਾ ਹੋਊਗਾ ਅਤੇ ਖਾਸ ਕਰਕੇ ਚੌੜਾ। ਉਹਦੇ ਨਾਲ ਨਾਲ ਜਦੋਂ ਆਪਣੀ ਕਣਕ ਨਸਾਰਾ ਲੈਂਦੀ ਆ, ਜੇਕਰ ਉਸੇ ਨਸਾਰਾ ਲੈਣ ਸਮੇਂ ਝੰਡੇ ਪੱਤੇ 'ਚ ਗੂੜਾ ਗੂੜਾ ਹਰਾ ਹੋਵੇਗਾ, ਜਾਣੀ ਕਿ ਉਹਦੇ ਵਿੱਚ ਕਿਸੇ ਤੱਤਾਂ ਦੀ ਘਾਟ ਨਹੀਂ ਹੋਵੇਗੀ, ਤਾਂ ਉਹ ਹਮੇਸ਼ਾ ਹੀ ਵੈਰਾਈਟੀ ਜਿਹੜਾ ਤੁਹਾਨੂੰ ਬਹੁਤ ਚੰਗਾ ਅਤੇ ਸ਼ਾਨਦਾਰ ਝਾੜ ਦੇ ਕੇ ਜਾਂਦੀ ਆ। ਇਹ ਹੀ ਇਹਨਾਂ ਵੈਰਾਈਟੀਆਂ ਦੇ ਵਿੱਚ ਖਾਸ ਗੁਣ, ਜਿਵੇਂ 826, 327 ਜਾਂ 222 ਵਗੈਰਾ ਵਰਗੀਆਂ, ਜਿਵੇਂ 187 ਆ ਜਾਂ ਹੁਣ ਨਵੀਂ ਜਿਹੜੀ 3386, 872, ਇਹਨਾਂ ਵੈਰਾਈਟੀਆਂ ਦੇ ਵਿੱਚ ਜਿਹੜੇ ਇਹ ਗੁਣ ਹੈਗੇ ਵੀ ਇਹਨਾਂ ਦੇ ਜਿਹੜਾ ਨਾੜ ਹੈ ਉਹ ਕਾਫੀ ਮੋਟਾ ਹੁੰਦਾ ਅਤੇ ਝੰਡਾ ਪੱਤਾ ਜਿਹੜਾ ਕਾਫੀ ਜ਼ਿਆਦਾ ਜਿਹੜਾ ਚੌੜਾ ਹੁੰਦਾ ਦੂਜੀਆਂ ਕਣਕਾਂ ਦੇ ਮੁਕਾਬਲੇ। ਤਾਂ ਹੀ ਦੂਜੀਆਂ ਕਣਕਾਂ ਦੇ ਮੁਕਾਬਲੇ ਇਹ ਜਿਹੜੀਆਂ ਵੈਰਾਈਟੀਆਂ ਜਿਵੇਂ ਜਿਵੇਂ ਅੱਗੇ ਆਪਣੇ ਤਿਆਰ ਹੁੰਦੀਆਂ ਨਵੀਆਂ ਵੈਰਾਈਟੀਆਂ, ਉਹਨਾਂ ਵਿੱਚ ਜਿਹੜੇ ਖਾਸ ਗੁਣ ਜਿਹੜੇ ਇਹ ਆਪਾਂ ਗੁਣ ਇਹਦੇ ਵਿੱਚ ਨੋਟ ਕੀਤੇ। ਬਾਕੀ ਤੁਹਾਨੂੰ ਕੀ ਲੱਗਦਾ ਬਈ ਕਿਸ ਕਾਰਨ ਜਿਹੜੀਆਂ ਇਹ ਵੈਰਾਈਟੀਆਂ ਦੂਜੀਆਂ ਕਣਕਾਂ ਦੇ ਮੁਕਾਬਲੇ ਜ਼ਿਆਦਾ ਝਾੜ ਦਿੰਦੀਆਂ? ਜਿਹੜੀ ਗੱਲ ਆਪਾਂ ਨੋਟ ਕੀਤੀ ਉਹ ਤੁਹਾਡੇ ਨਾਲ ਆਪਾਂ ਸ਼ੇਅਰ ਕੀਤੀ ਵੀ ਆਪਾਂ ਨੂੰ ਲੱਗਦਾ ਵੀ ਇਹਦੇ ਵਿੱਚ ਜਿਹੜਾ ਖਾਸ ਕਰਕੇ ਇਹਦਾ ਨਾੜ ਮੋਟਾ, ਜਿਹੜਾ ਦੂਜੇ ਨੰਬਰ 'ਤੇ ਇਹਦਾ ਜਿਹੜਾ ਪਲੱਸ ਪੁਆਇੰਟ ਹੈ ਵੀ ਝੰਡਾ ਪੱਤਾ ਜਿਹੜਾ ਚੌੜਾ ਅਤੇ ਲੰਬਾ ਹੁੰਦਾ, ਜਿਹਦੇ ਕਾਰਨ ਜਿਹੜੀ ਇਹ ਵੈਰਾਈਟੀ ਆ ਖਾਦ ਖੁਰਾਕ ਜਿਹੜੀ ਨਸਾਰੇ ਸਮੇਂ ਜ਼ਿਆਦਾ ਬਣਾਉਂਦੀ ਆ, ਜਾਂ ਫਿਰ ਜਿਹੜੀ ਇਹਨੇ ਸਟੋਰ ਕੀਤੀ ਹੁੰਦੀ ਉਹ ਜਿਹੜੇ ਆਪਣੇ ਸਿੱਟਿਆਂ ਨੂੰ ਜ਼ਿਆਦਾ ਮਾਤਰਾ 'ਚ ਮਿਲਦੀ ਆ, ਜਿਹਦੇ ਕਾਰਨ ਫਿਰ ਦਾਣੇ ਦਾ ਵਜ਼ਨ ਬਣਦਾ ਸਿੱਟਿਆਂ ਦੇ ਵਿੱਚ ਜਿਹੜੇ ਦਾਣਿਆਂ ਦੀ ਗਿਣਤੀ ਵੱਧਦੀ ਆ। ਤਾਂ ਹਮੇਸ਼ਾ ਆਪਾਂ ਜਾਣਦੇ ਵੀ ਜਿਹੜੇ ਦਾਣੇ ਸਿੱਟਿਆਂ ਵਿੱਚ ਦਾਣਿਆਂ ਦਾ ਵਜ਼ਨ ਜ਼ਿਆਦਾ ਹੋਵੇਗਾ, ਉਹ ਜਿਹੜੀ ਵੈਰਾਈਟੀ ਹਮੇਸ਼ਾ ਹੀ ਚੰਗਾ ਅਤੇ ਸ਼ਾਨਦਾਰ ਝਾੜ ਦੇ ਕੇ ਜਾਂਦੀ ਆ। ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਕੀ ਲੱਗਦਾ ਵੀ ਇਹਨਾਂ ਵੈਰਾਈਟੀਆਂ ਦੇ ਵਿੱਚ ਕੀ ਹੋਰ ਕਿਹੜਾ ਖਾਸ ਗੁਣ ਜਿਹਦੇ ਕਾਰਨ ਇਹ ਵੈਰਾਈਟੀਆਂ ਜ਼ਿਆਦਾ ਅਤੇ ਚੰਗਾ ਝਾੜ ਦਿੰਦੀਆਂ। ਸੋ ਵੀਡੀਓ ਚੰਗੀ ਲੱਗੇ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।